ਇਹ ਤਸਵੀਰਾਂ ਲੁਧਿਆਣਾ ਦੇ ਐਲਡੀਕੋ ਸਟੇਟ ਦੀਆਂ ਨੇ, ਜਿੱਥੇ ਵੱਧ ਰਹੀਆਂ ਵਾਰਦਾਤਾਂ ਨੂੰ ਰੋਕਣ ਲਈ ਪ੍ਰਸ਼ਾਸਨ ਦੇ ਵੱਲੋਂ ਇੱਕ ਪੁਲਿਸ ਚੌਂਕੀ ਸਥਾਪਿਤ ਕੀਤੀ ਗਈ ਸੀ, ਪਰ ਉਸ ਨੂੰ ਪੱਕਾ ਥਾਣਾ ਬਣਨ ਤੋਂ ਪਹਿਲਾਂ ਹੀ ਸਥਾਨਕ ਲੋਕਾਂ ਵੱਲੋਂ ਚੌਂਕੀ ਦੇ ਬਾਹਰ ਅਜਿਹਾ ਕੁਝ ਕਰ ਦਿੱਤਾ ਗਿਆ ਕਿ ਜਿਸ ਨੂੰ ਦੇਖ ਚੌਂਕੀ ਛੱਡ ਪੁਲਿਸ ਮੁਲਾਜ਼ਮ ਥਾਣਾ ਸਲੇਮ ਟਾਬਰੀ ਭੱਜ ਗਏ, ਜਿਨ੍ਹਾਂ ਨੂੰ ਮੁੜ ਤੋਂ ਬੁਲਾਉਣ ਲਈ ਲੋਕ ਇਕੱਠੇ ਹੋਏ ਨੇ। ਪਰ ਇਸੇ ਦੌਰਾਨ ਹੀ ਕਲੋਨੀ ਦੇ ਦੋ ਧੜਿਆਂ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ। ਦੋਵੇਂ ਧੜੇ ਆਹਮੋ ਸਾਹਮਣੇ ਹੁੰਦੇ ਨਜ਼ਰ ਆਏ ਨੇ।
या कुछ हो जाएगा, गलत है, चौंकी नहीं बनेगी। नहीं, हाँ तो ਹੋਣ ਦੋ, ਕ੍ਰਾਈਮ ਹੋ ਰਿਹਾ, ਹੋ ਲੈਣ ਦੋ, ਹੋ ਜਾਏ, ਜ਼ਿਆਦਾ ਹੋਏ ਬਲਕਿ ਅਸੀਂ ਚਾਹੁੰਦੇ ਹਾਂ यहाँ
वो यहाँ पे मत बने, जो इसकी
ਗਲਤ ਕਰ ਰਹੇ ਹੋ, ਗਲਤ ਹੈ, ਬਿਲਕੁਲ ਗਲਤ ਕਰ ਰਹੇ ਹੋ। ਨਹੀਂ,
ਤੁਹਾਨੂੰ ਗਲਤ ਲੱਗਦਾ ਹੋਊਗਾ, ਜਿਹਨਾਂ ਦੇ ਬੱਚੇ ਬਚੇ ਨੇ, ਜਿਹਨਾਂ ਦੀ ਬੱਚੀ ਬਚੀ ਹੈ।
ਸਾਰੇ ਬੰਦੇ ਅੱਗੇ ਨਿਕਲੋ ਜੀ, ਆਇਓ ਅੱਗੇ, ਆਇਓ ਅੱਗੇ, ਆਇਓ ਅੱਗੇ, ਆਇਓ ਸਾਰੇ ਬੰਦੇ ਅੱਗੇ।
ਵੀ ਜਾਈਦਾ 11 11 ਵਜੇ ਵੀ ਜਾਈਦਾ।
ਜਿਹੜਾ ਸ਼ਰਾਰਤੀ ਅੰਦਰ ਹੈ ਨਾ ਬੰਦਾ, ਉਹ ਜਿਹੜਾ ਸ਼ਰਾਰਤੀ ਬੰਦੇ ਨੇ ਤਮਾਸ਼ਾ ਲਾਇਆ ਸੀਗਾ, ਉਹਦੇ 5 ਸਾਲ ਪਹਿਲਾਂ।
ਇੱਥੇ ਹੀ ਰਹੇਗੀ, ਇਹ ਚੌਂਕੀ ਇੱਥੇ ਹੀ ਰਹੇਗੀ।
ਸ਼ਰਾਰਤੀ ਅਨਸਰ ਮੁਰਦਾਬਾਦ, ਸ਼ਰਾਰਤੀ ਅਨਸਰ ਮੁਰਦਾਬਾਦ, ਮੁਰਦਾਬਾਦ।
ਆਪ ਗੱਡੀਆਂ 'ਤੇ ਬਹਿ ਕੇ ਲੰਘ ਜਾਂਦੇ ਆ, ਇਹ ਗੱਡੀਆਂ 'ਤੇ ਬਹਿ ਕੇ ਲੰਘ ਜਾਂਦੇ, ਜਿਹੜੀਆਂ ਸਾਡੀਆਂ ਲੇਡੀਜ਼ ਕਿੱਦਾਂ ਜਾਂਦੀ ਹੈ? ਪੈਦਲ ਜਾਂਦੀ ਆ।
ਜੀ ਸਰ,
ਇਹ ਲੈ ਰਹੇ ਜ਼ਿੰਮੇਵਾਰੀ ਪੁੱਛੋ।
ਆਪਣੇ ਬੱਚੇ ਬਚਾਣੇ, ਪੁਲਿਸ ਚਾਹੀਦੀ ਸਾਨੂੰ ਸਾਰਿਆਂ ਨੂੰ।
ਤੁਸੀਂ ਬੈਠੋ, ਬੈਠੋ, ਕੋਈ ਗੱਲ ਸੁਣੋ, ਮੈਂ ਸਿਰਫ ਤੁਹਾਡੇ ਕੋਲ ਆਈ ਸੀ। ਮੇਰੀ ਸਿਰਫ ਸਾਬਰ ਜੀ ਨਾਲ ਗੱਲ ਲੱਗੀ ਹੈ, ਠੀਕ ਹੈ? ਨਹੀਂ, ਮੈਂ ਤੁਹਾਡੇ ਨਾਲ ਠੀਕ ਹੈ?
ਆਂਟੀ ਜੀ, ਕੋਈ ਨਹੀਂ, ਜਾ ਕੇ ਆਪਣਾ ਕੰਮ ਕਰੋ ਫਿਰ।
ਮੈਂ ਕਿਹਾ ਚੁੱਪ ਕਰ ਜਾਓ। ਕੋਈ ਨਹੀਂ ਹੁੰਦਾ ਜੇ। ਤੁਹਾਡਾ ਮਤਲਬ ਹੀ ਨਹੀਂ ਮੇਰੇ ਨਾਲ ਬੋਲਣ ਦਾ।
2 ਮਿੰਟ, 2 ਮਿੰਟ, ਚੁੱਪ ਕਰੋ ਯਾਰ, ਚੁੱਪ ਕਰੋ, ਚੁੱਪ ਕਰੋ।
ਥਾਪਰ ਸਾਹਿਬ, ਕਿਹੜੀ ਜਗ੍ਹਾ ਦਾ ਮਾਹੌਲ ਆ? ਹੁਣੀ ਮਾਹੌਲ ਖਰਾਬ ਹੋ ਗਿਆ ਸੀ ਇੱਥੇ ਤੁਹਾਡੀ ਹੰਗਾਮਾ ਬਣਿਆ ਮਾਹੌਲ।
ਕੀ ਵਜ੍ਹਾ?
ਇਹ ਜਿੱਦਾਂ ਕੋਈ ਸ਼ਰਾਰਤੀ ਅੰਦਰ ਬੰਦੇ ਹੈਗੇ ਨਾ ਜੀ, ਉਹ ਵਿਚਾਰੇ ਬਜ਼ੁਰਗ ਲੇਡੀਜ਼ ਜਿੱਦਾਂ ਕੋਈ ਆ ਗਏ, ਉਹ ਉਹਨਾਂ ਨੂੰ ਉਹਨਾਂ ਦੇ ਦਿਮਾਗ 'ਚ ਇਹ ਪਾਤਾ ਕਿ ਚੌਂਕੀ ਕਿਤੇ ਅੱਗੇ ਹੋਣੀ ਚਾਹੀਦੀ ਹੈ।
ਕਿਹੜੀ ਜਗ੍ਹਾ?
ਹੁਣ ਜੇ ਸਾਰੇ ਲੋਕ ਇਹਦਾ ਇਦਾਂ ਕਹਿੰਦੇ ਨੇ ਚੌਂਕੀਆਂ ਅੱਗੇ ਹੋਣੀ ਚਾਹੀਦੀ ਹੈ, ਆਹੀ ਚੌਂਕੀ ਆਪਣੀ ਨਾ, ਹਾਂਜੀ, ਕਿ 15-20 ਫੁੱਟ ਮੈਂ ਤਾਂ ਅੱਗੇ ਕਰਾ ਹੀ ਰਿਹਾ ਨਾ ਜੀ, ਸਾਰੀ ਉੱਥੋਂ ਕੱਟ ਕੇ ਇੱਧਰਲੇ ਪਾਸੇ ਕਰ ਹੀ ਰਹੇ ਆ।
ਕਿਹੜੀ ਚੌਂਕੀ ਕਿਹੜੀ ਹੈ ਇੱਥੇ? ਪੁਲਿਸ ਚੌਂਕੀ।
ਜਗ੍ਹਾ ਇੰਨੀ ਖਾਲੀ ਪਈ ਹੈ ਸਾਡੇ ਕੋਲ, ਠੀਕ ਨਹੀਂ, ਸਰਕਾਰੀ ਜਗ੍ਹਾ ਸਾਰੀ ਇੱਥੇ ਹੀ ਕਰਾ ਰਹੇ ਆਪਾਂ। ਤੇ ਉਹ ਮਤਲਬ ਉਹਨਾਂ ਦੇ ਦਿਮਾਗ 'ਚ ਇਹ ਪਾਤਾ ਕਿ ਸਕੂਟਰ ਮੋਟਰਸਾਈਕਲ ਕੋਈ ਲੋਕ ਪਿੰਡਾਂ ਦੇ ਆਣਗੇ ਖੜਨਗੇ। ਦੇਖੋ ਜੀ, ਇਹ ਪਿੰਡ ਪਹਿਲਾਂ ਵਸੇ ਹੋਏ ਨੇ, ਇਹ ਕਲੋਨੀਆਂ ਹੁਣ ਆਈਆਂ, ਠੀਕ ਨਹੀਂ ਜੀ?
ਇਹ ਕਲੋਨੀ ਪਿੰਡ ਦੀ ਜ਼ਮੀਨ ਤੇ ਬਣੀ ਹੈ ਜੀ।
ਪਿੰਡਾਂ, ਹਾਂ, ਪਿੰਡ ਦੀ ਜ਼ਮੀਨ ਤੇ ਬਣੀ ਹੈ। ਪਿੰਡਾਂ ਦਾ ਹੱਕ ਸਭ ਤੋਂ ਪਹਿਲਾਂ ਜੀ ਸਾਰਾ। ਅਸੀਂ ਹੁਣ ਦੇਖੋ ਪਿੰਡਾਂ ਦਾ ਐਂਬੂਲੈਂਸ ਲਾਈ ਹੈ ਮੈਂ ਸਾਰੇ ਪਿੰਡਾਂ ਜਿੱਥੇ ਵੀ ਹੈ, ਮੈਂ ਸਾਰੇ 1 ਮਿੰਟ 'ਚ ਮੈਂ ਕਹਿੰਦਾ ਜਾਓ, 2 ਮਿੰਟ ਦੇ ਵਿੱਚ ਫੋਨ,
ਹਾਂਜੀ,
ਜੀ।
ਪੁਲਿਸ 2 ਮਿੰਟ 'ਚ ਹੈਲਪ ਮਿਲਦੀ ਹੈ ਸਾਰੇ ਪਿੰਡਾਂ ਨੂੰ। ਫਾਇਰ ਬ੍ਰਿਗੇਡ ਮੈਂ ਲਵਾਉਣ ਲੱਗਿਆ ਇੱਥੇ, ਹੈ ਨਾ ਜੀ, ਆ ਇੱਥੇ ਆ ਪਰਲੇ ਪਾਸੇ ਡਿਊ ਆ ਜਿਹੜੇ ਓਕਟੇ ਵਾਲੇ ਪਾਸੇ ਥਾਣੇ ਦੂਰ ਪੈਂਦੇ ਜੀ, ਇੱਕ ਲਾਡੋਵਾਲ ਥਾਣਾ ਹੈ, ਇੱਕ ਸਲੇਮ ਟਾਬਰੀ ਹੈ, ਅੱਧਾ ਘੰਟਾ ਲੱਗ ਜਾਂਦਾ ਜੀ ਪੁਲਿਸ ਨੂੰ।
ਕੀ ਲੱਗਦਾ ਥਾਣਾ ਦੂਰ ਪੈਂਦਾ ਸੀ? ਜੀ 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 ਜੀ।
ਹੁਣ ਅਸੀਂ ਜਦੋਂ ਪੁਲਿਸ ਹੈਲਪ ਸਾਨੂੰ ਮਿਲੀ ਇੰਨੀ ਵਧੀਆ, 10 ਬੰਦੇ ਹਾਰਡ ਕ੍ਰਿਮੀਨਲ ਪੁਲਿਸ ਨੇ ਅਰੈਸਟ ਕਰਕੇ ਜੇਲ੍ਹ ਭੇਜੇ ਨੇ ਯਾਰ ਇੱਥੋਂ ਦੀ। ਆਹੀ ਪੁਲਿਸ ਨੇ ਸਾਡੀ ਸਾਰੀ।
ਜੀ।
4 ਸਾਲ ਹੋ ਗਏ ਸਾਨੂੰ ਇੱਥੇ ਚੌਂਕੀ ਬਣੀ ਨੂੰ।
ਚੌਂਕੀ ਬਣੀ ਸੀ, ਹੁਣ ਕਿਉਂ ਬੰਦ ਹੋਈ ਹੈ?
ਹੁਣ ਕੋਈ ਸ਼ਰਾਰਤੀ ਬੰਦਾ ਅੰਦਰ ਰਹਿੰਦਾ ਹੈ, ਉਸ ਬੰਦੇ ਨੇ ਆਪਣੀ ਪਾਵਰ ਫੁੱਲ ਮਤਲਬ ਦਿਖਾ ਕੇ ADGP ਤੋਂ ਫੋਨ ਕਰਾਤਾ CP ਸਾਹਿਬ ਨੂੰ ਕਿ ਇਹ ਚੌਂਕੀ ਸਾਡੀ ਇੱਥੋਂ ਦੀ ਚੁਕਾ ਦਿਓ, ਮਤਲਬ ਲੈਣਾ ਨਹੀਂ ਦੇਣਾ ਨਹੀਂ ਕੋਈ। ਕਿੰਨਾ ਕ੍ਰਾਈਮ ਹੈ, ਪਰਸੋਂ ਹਜੇ ਚੋਰੀ ਹੋਈ ਸਾਡੇ ਅੰਦਰ ਇੱਕ, ਪਰਸੋਂ ਹੋਈ ਚੋਰੀ 376 ਨੰਬਰ 'ਚ।
35,000
ਦੋ ਬੰਦੇ ਆ ਦੇਖੋ, ਸਾਰੇ ਸਰਪੰਚ, ਹੁਣ ਸਾਰੇ ਸਰਪੰਚ ਸਾਰੇ ਪਿੰਡਾਂ ਦੇ ਕਿੰਨੇ ਸਰਪੰਚ ਨੇ, ਸਾਰੇ 35,000 ਜਿਹੜਾ ਬੰਦਾ ਰਹਿੰਦਾ ਪਿਆ, ਸਾਰਿਆਂ ਦੇ ਹੱਕ ਦੇ ਵਿੱਚ ਸਰਪੰਚ ਸਾਰੇ ਸਾਈਨ ਕਰਕੇ ਮੋਹਰਾਂ ਲਾ ਕੇ ਦੇ ਗਏ ਨੇ ਕਿ ਸਾਨੂੰ ਚੌਂਕੀ ਇੱਥੇ ਹੀ ਚਾਹੀਦੀ ਹੈ।
35,000।
ਇੱਥੇ ਹੁਣ ਸਰਕਾਰੀ ਇਹ ਜ਼ਮੀਨ ਹੈ ਜੀ ਆਪਣੀ NH1 ਦੀ।
ਜੀ।
NH1 ਵਾਲਿਆਂ ਨੂੰ ਕਿਸੇ ਨੇ ਗਲਤ ਕੰਪਲੇਂਟ ਕਰਤੀ ਅੰਦਰੋਂ, ਸ਼ਰਾਰਤੀ ਬੰਦਾ ਹੈਗਾ ਉਹ ਬਹੁਤ, ਉਸ ਬੰਦੇ ਨੇ ਇਹ ਕੰਪਲੇਂਟ ਕਰਤੀ ਕਿ ਇਹ ਸਰਕਾਰੀ ਆਪਣੀ NH1 ਦੀ ਜ਼ਮੀਨ ਹੈ। NH1 ਵਾਲੇ ਆਏ, ਉਹ ਸਾਨੂੰ ਕਹਿੰਦੇ ਸਾਨੂੰ ਸਰ ਥਾਪਰ ਸਾਹਿਬ ਕੋਈ ਉਹ ਨਹੀਂ ਹੈ ਇਤਰਾਜ਼, ਕਿ ਤੁਹਾਡੇ ਅੰਦਰੋਂ ਹੀ ਕੋਈ ਸ਼ਰਾਰਤੀ ਬੰਦਾ ਜਿਹੜਾ ਤੁਹਾਨੂੰ ਤੰਗ ਕਰਦਾ ਪਿਆ, ਸ਼ਿਕਾਇਤ ਪਾ ਕੇ।
ਹੁਣ ਤੁਸੀਂ ਮੰਗ ਕੀ ਕਰਦੇ?
ਕੀ ਲੱਗਦਾ ਅੰਦਰ ਵਪਾਰੀ ਵੀ ਰਹਿੰਦੇ, ਪੁਲਿਸ ਮੁਲਾਜ਼ਮ ਵੀ ਰਹਿੰਦੇ, ਸਭ ਨੂੰ ਖਤਰਾ ਹੈ।
ਤੇ ਹਾਂਜੀ ਉਹ ਹਾਂਜੀ, ਸਾਰਿਆਂ ਨੂੰ ਜਾਨ ਨੂੰ ਖਤਰਾ ਹੈ ਜੀ।
ਜੀ
ਸਾਡੀ ਇੱਕ ਬੱਚੀ 8ਵੀਂ ਕਲਾਸ ਦੀ ਬੱਚੀ, ਇਹੀ ਪੁਲਿਸ ਨੇ 8 ਮਹੀਨੇ ਪਹਿਲਾਂ ਉੱਥੋਂ ਦੀ ਜੰਗਲਾਤ ਦੇ ਵਿੱਚੋਂ ਕ੍ਰਿਮੀਨਲ ਇੱਥੋਂ ਘੇਰ ਲਿਆ ਸੀ, ਉਹਨਾਂ ਨੇ ਲੈ ਗਏ ਸੀ। ਉਹ ਬੱਚੀ ਬਚਾ ਕੇ ਲੈ ਕੇ ਆਂਦੀ ਇਹੀ ਪੁਲਿਸ ਨੇ। 26 ਜਨਵਰੀ ਨੂੰ ਮੈਂ ਸਨਮਾਨਿਤ ਕਰਨੇ ਉਹ ਪੁਲਿਸ ਅਫਸਰ ਸਾਰੇ।
ਹੁਣ ਮੰਗ ਕੀ ਕਰਦੇ?
ਹਾਂਜੀ ਹਾਂਜੀ
ਥਾਪਰ ਸਾਹਿਬ, ਜਿਹੜੀਆਂ ਲੇਡੀਜ਼ ਆਈਆਂ ਸੀ ਉਹਨਾਂ ਨੇ ਵਿਰੋਧ ਜਤਾਇਆ, ਤਾਂ ਪਿੰਡ ਵਾਸੀ ਕਹਿੰਦੇ ਨੇ ਕਿ ਨਸ਼ੇ ਦਾ।
ਹਾਂਜੀ, ਉਹਨਾਂ ਦੇ ਬੱਚੇ ਨਸ਼ੇ ਦੇ ਨਾਲ ਮਰ ਰਹੇ ਜਿਨ੍ਹਾਂ ਦੇ, ਉਹ ਇਹਨਾਂ ਨੂੰ ਤਾਂ ਸਿਰਫ ਇਹ ਹੈ ਕਿ ਇੱਥੇ ਮੈਨੂੰ ਚੰਗਾ ਨਹੀਂ ਲੱਗਦਾ, ਆਹ ਕੋਈ ਗੱਲ ਹੈ ਯਾਰ। ਹੁਣ ਜਿਹੜੇ ਬੱਚੇ ਮਰ ਰਹੇ ਨੇ ਚਿੱਟੇ ਦੇ, ਦੋ ਵਪਾਰੀ ਉਦੋਂ ਹੀ ਫੜੇ ਸੀ ਜਿੱਦਣ ਇਹ ਚੌਂਕੀ ਇਹਨਾਂ ਨੇ ਇਕੱਠ ਕਰਕੇ ਸ਼ਰਾਰਤੀ ਇੱਕ ਬੰਦਾ ਹੈਗਾ ਅੰਦਰ, ਪੋਲੀਟੀਸ਼ੀਅਨ ਹੈਗਾ, ਬੜਾ ਹੀ ਤਗੜਾ ਸ਼ਰਾਰਤੀ ਹੈ, ਕਦੇ ਘਰੋਂ ਨਹੀਂ ਨਿਕਲਿਆ, ਕੋਈ ਸੇਵਾ ਨਹੀਂ ਕਦੇ ਕਿਸੇ ਦੀ ਕੀਤੀ, ਇੱਕ ਇੱਟ ਨਹੀਂ ਲਾਈ ਅੱਜ ਤੱਕ। ਐਂਬੂਲੈਂਸ ਇੱਥੇ ਖੜੀ ਮੈਂ ਲਵਾਈ ਹੈ, 13 ਲੱਖ ਰੁਪਏ ਖਰਚ ਕੀਤਾ, ਪੁਲਿਸ ਪੋਸਟ ਬਣਾਈ ਹੈ। 4 ਸਾਲ ਸਾਰੇ ਡਿਪਾਰਟਮੈਂਟਾਂ 'ਚ ਮੈਂ ਸਾਰੇ ਪਾਸੇ ਗੁਹਾਰਾਂ ਲਾ ਕੇ ਅੱਜ ਸਾਨੂੰ ਪੁਲਿਸ ਮਿਲੀ ਹੈ।
ਲੱਗਦਾ ਪੁਲਿਸ ਦੀ ਸੁਰੱਖਿਆ ਤੇ ਸਵਾਲ ਹੈ।
ਇਹ ਤਾਂ ਪੁਲਿਸ ਹਰ ਚੌਂਕ, ਹਰ ਕਲੋਨੀ ਦੇ ਬਾਹਰ ਹੋਣੀ ਚਾਹੀਦੀ ਹੈ। ਹੈ ਨਾ ਜੀ?
ਥਾਪਰ ਸਾਹਿਬ, ਪੁਲਿਸ ਦੀ ਸੁਰੱਖਿਆ ਤੇ ਸਵਾਲ ਖੜੇ ਕਰਤੇ ਇਹਨਾਂ ਨੇ।
ਹਾਂਜੀ। ਪੁਲਿਸ ਦੇ ਕਹਿੰਦੇ ਜੀ ਪੁਲਿਸ ਸਾਡੀ ਕੁੜੀਆਂ ਨੂੰ ਛੇੜਦੀ ਹੈ। ਤੁਸੀਂ ਫਿਰ IPS ਕਿਉਂ ਆਪਣੇ ਬੱਚੇ ਭਰਤੀ ਕਰਦੇ ਆ? ਜਿਹਨੇ ਇਹੋ ਜਿਹੇ ਦਿਮਾਗ, ਇਦਾਂ ਦੇ ਦਿਮਾਗ ਘਟੀਆ ਕਰ ਦਿੱਤੇ ਲੋਕਾਂ ਦੇ, ਤੁਸੀਂ ਸੋਚ ਵੀ ਨਹੀਂ ਸਕਦੇ। ਮਤਲਬ ਮੈਂ ਸਾਡੀ ਪੁਲਿਸ ਸਾਡੀ ਇੱਥੇ ਦਿੱਤੀ ਜਾਵੇ ਜੀ, ਸਾਨੂੰ ਚੌਂਕੀ ਚਾਹੀਦੀ ਹੈ ਸਾਡੀ, ਜਿਹੜੀ ਲੋਕਾਂ ਦੇ ਅੰਦਰ 10-15 ਫੁੱਟ ਦੀ ਹੈ, 20 ਫੁੱਟ ਆਪਾਂ ਇੱਧਰ ਨੂੰ ਕਰ ਰਹੇ ਹਾਂ ਜੀ, ਵਧੀਆ ਬਣਾ ਰਹੇ ਹਾਂ ਚੌਂਕੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰ? ਜੀ, ਜੇ ਚੌਂਕੀ ਨਹੀਂ ਬਣੀ ਤਾਂ,
ਤੇ ਜਿਹੜੀ ਇੱਥੇ ਗੱਡੀ ਵਾਹਨ ਖੜੂਗਾ ਕੋਈ, ਉਹ ਜਾਣਾ ਸਿੱਧਾ ਸਪੁਰਦਗੀ ਥਾਣੇ ਹੈ, ਇੱਥੇ ਕੋਈ ਨਹੀਂ ਹੈਗੀ।
ਜੇ ਚੌਂਕੀ ਨਾ ਬਣੀ ਤਾਂ ਅਗਲਾ ਸਟੈਪ ਤੁਹਾਡਾ ਹੁਣ ਕੀ ਹੋ ਰਿਹਾ ਵਾ?
ਅਗਲਾ ਸਟੈਪ ਜੀ ਦੇਖੋ, ਜਿਹੜਾ ਕ੍ਰਾਈਮ ਇੱਥੇ ਹੋਏਗਾ, ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਦੀ ਜ਼ਿੰਮੇਵਾਰੀ ਪਊਗੀ ਤੇ ਸੀਪੀ ਸਾਹਿਬ ਦੇ ਸਾਰਾ ਉਹਨਾਂ ਦੇ ਗੱਲ ਪਊਗੀ ਜੇ ਕੋਈ ਵਾਰਦਾਤ ਹੋਈ ਸਾਡੀ।
ਠੀਕ ਹੈ ਜੀ,
ਠੀਕ ਨੇ, ਜ਼ਿੰਮੇਵਾਰ ਸਾਰਾ ਪ੍ਰਸ਼ਾਸਨ ਹੋਊਗਾ ਜੀ। bhagwant maan ਜੀ ਇੰਨੇ ਵਧੀਆ ਬੰਦੇ ਨੇ, ਉਹਨਾਂ ਨੇ 8 ਮਹੀਨੇ ਪਹਿਲਾਂ ਇਹ ਸਾਡੀ ਆਹ ਪਾਸ ਕੀਤੀ ਹੈ ਚੌਂਕੀ, ਸਾਡੀ ਨੋਟੀਫਿਕੇਸ਼ਨ ਆਈ ਹੋਈ ਹੈ ਜੀ, ਸਾਰੇ ਅਫਸਰ ਆਏ।
ਠੀਕ ਹੈ,
ਹੁਣ ਜਿਹੜੇ ਅਫਸਰ ਇੱਥੋਂ ਦੀ ਗਏ ਹੈ ਬਿਨਾਂ ਨੋਟੀਫਿਕੇਸ਼ਨ ਤੋਂ, ਕੋਈ ਉਹਨਾਂ ਦੇ ਕੋਲ ਆਰਡਰ ਨਹੀਂ ਆਇਆ ਜੀ, ਸਾਰੇ ਐਂ ਫੋਨ ਕਰਕੇ ਚੁਕਾਏ, ਪਾਵਰਫੁਲ ਮੈਨ ਨੇ ਸਰ।
ਠੀਕ ਹੈ ਜੀ, ਠੀਕ ਹੈ ਸਰ, thank you.
ਉੱਥੇ ਹੀ ਮੌਕੇ ਤੇ ਪਹੁੰਚੇ ਥਾਣੇਦਾਰ ਅਜੀਤਪਾਲ ਸਿੰਘ ਹੋਰਾਂ ਨੇ ਦੋਵੇਂ ਧਿਰਾਂ ਬਾਬਤ ਜੋ ਕਿਹਾ, ਉਹ ਵੀ ਸੁਣੋ।
ਵਿੱਚ ਅੜਿੱਕਾ ਲਾਉਂਦੀ ਹੈ ਤਾਂ ਉਹ ਹੁੰਦਾ ਹੀ ਇੱਦਾਂ।
ਜੀ।
ਉਹਨਾਂ ਨੂੰ ਚਾਹੀਦਾ ਹੀ ਨਹੀਂ। ਜਦੋਂ ਉਹਨਾਂ ਨੇ ਪਹਿਲਾਂ ਪ੍ਰੋਟੈਕਟ ਕੀਤਾ ਸੀਗਾ, ਉਹਦੇ ਵਿੱਚ ਕਦੇ ਇਹਨਾਂ ਨੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ।
ਮੈਟਰ ਕੀ ਹੈ
ਜੇ ਹੁਣ ਇਹ ਡਿਮਾਂਡ ਕਰਨ ਵਾਲੇ ਤਾਂ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਵਿੱਚ, ਇਹ ਤਾਂ ਗਲਤ ਹੈ।
ਸਰ? ਮੈਟਰ ਹੈ ਕੀ ਹੈ
ਉਹਨਾਂ ਨੂੰ ਬੀਬੀਆਂ ਨੂੰ ਸਮਝਾਇਆ ਵੀ ਤੁਸੀਂ ਆਪਦਾ ਭਾਈ ਸਾਈਡ ਤੇ ਜਾਓ, ਜੇ ਤੁਹਾਨੂੰ ਕੋਈ ਹੈਗਾ ਤੁਸੀਂ ਆਪਣਾ ਅਲੱਗ ਤੋਂ।
ਸਰ? ਮੈਟਰ ਕੀ ਹੈ? ਕਿਹੜੀ ਜਗ੍ਹਾ ਹੈ
ਸਰ, ਕੀ ਲੱਗਦਾ ਚੌਂਕੀ
ਮੈਟਰ ਇਹ ਹੈ ਵੀ ਇੱਥੇ ਦੋ ਧੜੇ ਬਣੇ ਹੋਏ ਨੇ ਜੀ ਇਹ ਅਲਡੀਕੋ ਦੇ ਵਿੱਚ।
ਜੀ? ਕਿਹੜੀ ਜਗ੍ਹਾ ਤੇ?
ਉਹਦੇ 'ਚ ਹੈਗੇ ਕੁਛ ਇਹ ਕਹਿ ਰਹੇ ਨੇ ਵੀ ਸਾਨੂੰ ਇੱਥੇ ਚੌਂਕੀ ਚਾਹੀਦੀ ਨਹੀਂ। ਚੌਂਕੀ ਨਹੀਂ ਚਾਹੀਦੀ, ਉਹਦਾ ਇਹਨਾਂ ਕੋਲ ਇੱਕੋ ਹੀ ਹੈਗਾ ਵੀ ਇੱਥੇ ਰਸਤੇ ਦੇ ਵਿੱਚ ਗੱਡੀਆਂ ਵਗੈਰਾ ਖੜ੍ਹਦੀਆਂ ਨੇ ਤਾਂ ਉਹਦੀ ਸਾਨੂੰ ਦਿੱਕਤ ਆਉਂਦੀ ਹੈ, ਹੋਰ ਇਹਨਾਂ ਕੋਲ ਕੋਈ ਉਹ ਨਹੀਂ ਹੈਗਾ।
ਸਰ, ਉਹ ਕਹਿੰਦੇ ਕ੍ਰਾਈਮ ਵੀ ਹੁੰਦੇ ਨੇ, ਚੌਂਕੀ ਜ਼ਰੂਰੀ ਚਾਹੀਦੀ ਇੱਥੇ ਵੀ।
ਵੀ ਇਹ ਸਾਰੇ ਜਿਹੜੇ ਅੱਜ ਲੋਕ ਇਕੱਠੇ ਹੋਏ ਨੇ, ਇਹਨਾਂ ਦਾ ਇਹ ਕਹਿਣਾ ਵੀ ਇੱਥੇ ਕ੍ਰਾਈਮ ਬਹੁਤ ਜ਼ਿਆਦਾ ਹੈ, ਇਹ ਤਾਂ ਹੈ ਹੀ ਹੈ ਕ੍ਰਾਈਮ ਆਮ।
ਹਾਂਜੀ ਹਾਂ
ਤੁਸੀਂ ਵੀ ਤਾਂ ਇਸੇ ਸਮਾਜ 'ਚ ਹੀ ਰਹਿੰਦੇ ਹੋ, ਤੁਸੀਂ ਇਸ ਏਰੀਏ 'ਚ ਰਹਿੰਦੇ ਹੋ।
ਸਰ ਲੱਗਦਾ ਡਿਮਾਂਡ ਹੈਗੀ ਆ ਲੋਕਾਂ ਦੀ ਜਿਹੜੀ
ਜਿਹੜੀ ਇਹਨਾਂ ਦੀ ਡਿਮਾਂਡ ਸੀ, ਡਿਮਾਂਡ ਤੇ ਹੀ ਚੌਂਕੀ ਓਪਨ ਕੀਤੀ ਗਈ ਸੀ।
ਜੀ
ਇਹਨਾਂ ਦੀ ਡਿਮਾਂਡ ਸੀਗੀ 250-300 ਬੰਦੇ ਦੀ ਸਾਈਨਾਂ ਦੇ ਹੇਠ ਐਪਲੀਕੇਸ਼ਨ ਗਈ ਸੀ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਤਾਂ ਉਹ ਕਮਿਸ਼ਨਰ ਸਾਹਿਬ ਨੇ ਅੱਗੇ ਮਾਨਯੋਗ ਸੀਐਮ ਸਾਹਿਬ ਨੂੰ, ਤਾਂ ਸੀਐਮ ਸਾਹਿਬ ਨੇ ਚੌਂਕੀ ਅਪਰੂਵਡ ਕੀਤੀ ਹੈ ਇੱਥੇ।
ਜੀ। ਕੀ ਲੱਗਦਾ ਪੁਲਿਸ ਦਾ ਡਰ ਨਹੀਂ ਰਹਿਣਾ ਚਾਹੀਦਾ ਇੱਥੇ ਚੌਂਕੀ, ਇਸ ਕਰਕੇ ਉਹ ਬਣਨ ਨਹੀਂ ਦੇ ਰਹੇ
ਡਰ ਉਹ ਕਹਿੰਦੇ ਬਣਿਆ ਰਹਿੰਦਾ ਲੋਕਾਂ 'ਚ।
ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਸਾਡੇ ਤੋਂ ਡਰੋ ਨਾ,
ਜੀ।
ਨਹੀਂ ਨਹੀਂ ਸਰ,
ਅਸੀਂ ਤੁਹਾਡੇ ਸਮਾਜ
ਨਹੀਂ ਨਹੀਂ,
ਸਰ ਉਹ ਕਹਿੰਦੇ ਕਿ
ਦੇ ਹਿੱਸਾ ਅਸੀਂ।
ਉਹ ਕਹਿੰਦੇ ਜਿਹੜੇ ਕ੍ਰਾਈਮ ਕਰਦੇ ਨੇ ਪੁਲਿਸ ਦਾ ਡਰ ਰਹਿੰਦਾ ਉਹਨਾਂ।
ਜਿਹੜੇ ਡਰ ਦਾ ਮਾਹੌਲ ਬਣਿਆ ਰਹਿੰਦਾ, ਜਿਹੜੇ ਨਸ਼ਾ ਨੁਸ਼ਾ ਵੇਚਦੇ ਆ ਉਹਨਾਂ 'ਚ ਡਰ ਦਾ ਮਾਹੌਲ ਬਣਿਆ ਰਹਿੰਦਾ।
ਹੋ ਸਕਦਾ ਕੋਈ ਇੱਦਾਂ ਦੇ, ਇਹ ਜ਼ਰੂਰੀ ਨਹੀਂ ਕਿ ਵੀ ਨਾ ਹੋਣ, ਹੋ ਵੀ ਸਕਦਾ, ਪਰ ਜੇ ਕੋਈ ਸਾਨੂੰ ਪਤਾ ਲੱਗੇਗਾ ਤਾਂ ਅਸੀਂ ਜ਼ਰੂਰ ਉਹਨਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਫਿਰ ਨੱਥ ਪਾਵਾਂਗੇ।
ਹੁਣ ਜਿਹੜਾ ਮਾਹੌਲ ਗਰਮ ਸੀ ਕਰਤਾ ਸਾਈਡ ਤੇ ਕਰਤਾ।
ਹਾਂ, ਉਹ ਬੀਬੀਆਂ ਨੂੰ ਮੈਂ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਦੇ ਵਿੱਚ ਨਾ ਆਓ, ਅਗਰ ਤੁਸੀਂ ਤੁਹਾਨੂੰ ਨਹੀਂ ਸਹਿਮਤ ਹੈਗੇ ਤਾਂ ਤੁਸੀਂ ਨਾ ਆਓ ਵਿੱਚ। ਉਹ ਚਲੀਆਂ ਗਈਆਂ ਨੇ। ਹਾਂਜੀ।
ਅਜੀਤਪਾਲ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਫਿਲਹਾਲ ਸਥਾਨਕ ਲੋਕਾਂ ਨੂੰ ਸ਼ਾਂਤ ਕਰ ਦਿੱਤਾ ਗਿਆ ਅਤੇ ਇਸ ਮਾਮਲੇ ਨੂੰ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ। ਇਸ ਦੇ ਨਾਲ ਹੀ ਅਜੀਤਪਾਲ ਸਿੰਘ ਹੋਰਾਂ ਨੇ ਦੱਸਿਆ ਕਿ ਗੱਡੀਆਂ ਖੜੀਆਂ ਕਰਨ ਨੂੰ ਲੈ ਕੇ ਕੁਝ ਲੋਕਾਂ ਵੱਲੋਂ ਚੌਂਕੀ ਦਾ ਵਿਰੋਧ ਕੀਤਾ ਜਾ ਰਿਹਾ ਤੇ ਉੱਥੇ ਹੀ ਕੁਝ ਲੋਕਾਂ ਵੱਲੋਂ ਚੌਂਕੀ ਨੂੰ ਮੁੜ ਤੋਂ ਸਥਾਪਿਤ ਕਰਨ ਲਈ ਅਪੀਲ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।